ਕੋਲੇ ਬਹਿ ਕੇ ਦੇਖਾਂ ਕਿੰਨਾ ਕੁ ਫਰਕ ਲੱਗਦਾ। ਉਧਰੋਂ ਸੀਰ ਵਾਲੀ ਟਰਾਲੀ ਵੀ ਲਵੇ ਲੱਗ ਗਈ ਤੇ ਆਪਣੀ ਟਰਾਲੀ ਵੀ ਭਰਨ ਵਾਲੀ ਹੈਗੀ। ਤੇ ਆਹ ਸਾਂਝਾ ਬਿੱਲਾ ਕਨਫਿਊਜ਼ ਹੋ ਰਿਹਾ ਵੀ ਟਰਾਲੀ ਕਿਹੜੇ ਪਾਸੇ ਕੱਢਾਂ ਮੈਂ, ਕਿਹੜਾ ਟਰਾਲੀ ਪਹਿਲਾਂ ਭਰੂਗਾ। ਭਰਤੀ ਨਾ ਪਹਿਲਾਂ। ਵਾਹਿਗੁਰੂ। ਵੀਡੀਓ ਨੂੰ ਦੇਖ ਰਹੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਬੱਚੇ, ਬਜ਼ੁਰਗਾਂ ਨੂੰ ਪਿੰਡ surtia ਤੋਂ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਸਮਾਂ ਫਿਲਹਾਲ 6 ਵੱਜ ਕੇ 30-31 ਮਿੰਟਾਂ ਦਾ ਹੋ ਗਿਆ ਤੇ ਅੱਜ ਦਾਸ ਪੂਰੀ ਧੁੱਪ ਚੜ੍ਹਾ ਕੇ ਉੱਠੇ ਆ। ਤੇ ਕਈ ਦਿਨਾਂ ਦੀ ਸਲਾਹ ਜੀ ਕਰਦਾ ਸੀਗਾ ਕੋਠੇ ਤੇ ਮੰਜਾ ਡਾਹ ਲਾਂ, ਤੇ ਉਦੋਂ ਘੋਲ ਜੀ ਕਰ ਜਾਂਦੇ ਸੀ, ਲੇਟ ਫੇਟ ਪੈਂਦੇ ਸੀ। ਕੱਲ੍ਹ ਮੈਂ ਵੇਲੇ ਸਿਰ ਹੀ ਕੋਠੇ ਤੇ ਮੰਜਾ ਚੜ੍ਹਾ ਤਾ ਕਿ ਤੇ ਥੱਲੇ ਕੂਲਰ ਦੇ ਵਿੱਚ ਵੀ ਮੱਛਰ ਭਾਈ ਦੰਦੀਆਂ ਵੱਢ ਜਾਂਦਾ ਹੁੰਦਾ ਸੀਗਾ। ਤੇ ਮੈਂ ਕਿਹਾ ਅੱਜ ਕਰਦੇ ਆ ਇਲਾਜ, ਤੇ ਪੱਖਾ ਲਾ ਲਿਆ, ਨਾਲੇ ਠੰਡੀ ਠੰਡੀ ਹਵਾ ਸਿੱਟਦਾ ਸੀਗਾ ਤੇ ਦੱਬ ਕੇ ਆਪਦਾ ਖੇਸ ਸੌਂ ਗਏ। ਤੇ ਖੈਰ, ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਕੌਫੀ ਦਾ ਆਪਦਾ ਗਲਾਸ ਬਣਾ ਲਿਆ, ਪੀਂਦੇ ਹਾਂ, ਰੁੜਦੇ ਹਾਂ। ਅੱਜ ਦਾ ਦਿਨ ਦਾ ਕਾਰਿਆਕਰਮ ਤੁਹਾਨੂੰ ਵਿਖਾਉਂਦੇ ਹਾਂ ਸਾਰਾ। ਤੇ 4 ਵਿਸਾਖ, 16 ਅਪ੍ਰੈਲ, ਵਰ੍ਹਾ 2025। ਤੇ ਸਮਾਂ ਤੁਹਾਨੂੰ ਦੱਸ ਹੀ ਚੁੱਕਿਆ। ਤੇ ਆਪਣੇ ਨਾਲ ਚੋਬਰ ਉਹ ਮਸ਼ੀਨ ਨੂੰ ਚਿੰਬੜਿਆ ਪਿਆ ਤੜਕੇ। ਉਹ ਕਿਵੇਂ ਆ ਗੁਰਤੇਜ? ਮੁੜ ਗਿਆ? ਉਹ ਮੈਂ ਆਉਂਦਾ ਸੀ, ਮੈਂ ਕਿਹਾ ਉਹਨੇ ਕਲਿੱਪ ਬਣਾ ਲਈਏ ਇੱਕ, ਤੇ ਇਹ ਗੱਲੀਂ ਬਾਤੀਂ ਭਿੜਦੇ ਆ ਇਹ। ਆਇਆ, ਚਾਹ ਕੌਫੀ ਪੀਂਦੇ ਆ। ਕੀ ਕਹਿੰਦੇ? ਨਹੀਂ, ਮੈਂ ਤਾਂ ਰਾਤ ਤੇ ਹੀ ਚੜ੍ਹਿਆ ਬਨੇਰੇ। ਆ ਗਿਆ ਮੈਂ। ਖੈਰ, ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ। ਐਂਡ ਤੱਕ ਲਾ ਜਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਨਵੇਂ ਆਏ channel ਨੂੰ subscribe ਜਰੂਰ ਕਰ ਲਿਓ। ਫੇਸਬੁੱਕ ਤੇ ਦੇਖ ਰਹੇ ਆ ਤਾਂ ਭਾਈ ਫੋਲੋ ਕਰ ਲਿਓ। ਵੱਢੀ ਗਈ ਸਾਰੀ ਕਣਕ ਓਏ? ਪੁੱਛਣਾ ਹੀ ਭੁੱਲ ਗਿਆ ਸੱਚ ਕੱਲ੍ਹ ਤੈਨੂੰ ਮੈਂ। ਕੱਲ੍ਹ ਮੈਂ ਪੁੱਛਣਾ ਹੀ ਭੁੱਲ ਗਿਆ। ਮੈਂ ਕਿਹਾ ਏ ਚੱਲ ਤੂੰ ਸਾਰਾ ਦਿਨ ਟਮਕੋਲੀਆਂ ਕਰਨ ਤੇ। ਚਲੋ ਆ ਜਾ, ਉਹ ਆ ਗਿਆ ਇੱਕ ਹੋਰ। ਸਤਿ ਸ੍ਰੀ ਅਕਾਲ ਪਾਪਾ ਜੀ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਮਾਤਾ ਸ਼੍ਰੀ। ਦੇਖਿਆ, ਅੱਜ ਮੈਂ ਸੁਨੇਹਾ ਉੱਠਿਆ।
ਵਧੀਆ ਉੱਠ ਖੜਿਆ ਟਾਈਮ ਨਾਲ ਹੀ।
ਆਸ਼ੀਰਵਾਦ।
ਹੋਰ ਠੀਕ ਹੈ?
ਹੈਂ? ਕੀ ਹੋ ਗਿਆ? ਆਸ਼ੀਰਵਾਦ ਦਾ। ਕਿਵੇਂ ਸੀਰ? ਤਾਂ ਗਲਾਸ ਆਪਣਾ ਇੱਕ ਆ ਤੇ ਇੱਕ ਬਟਾ ਕੌਫੀ 1/3 ਕਰਾਂਗੇ, ਕਿਵੇਂ ਆ?
ਹੁਣੇ ਹੀ ਪੀ ਕੇ ਆਇਆ ਮੈਂ। 1/3 ਵਾਲਾ ਟਾਈਮ।
ਹੱਥ ਮਿਲਾਉਣਾ ਮੈਂ ਤਾਂ, ਚਾਹ ਨਹੀਂ ਪਿਆਉਂਦਾ।
ਮੈਂ ਕਹਿਣ ਲੱਗਾ ਸੀ, ਮੈਂ ਕੱਪ ਹੀ ਬੜਾ ਵੱਡਾ ਚੱਕੀ ਫਿਰਦਾ ਪੜਦਾ। ਲੈ ਬਾਈ।
ਮੰਮੀ, ਕੱਪੀ ਲਿਆ ਕੇ ਦਿਓ ਮਾਤਾ ਸ਼੍ਰੀ। ਇਹ ਕੰਮ ਕਰੀ ਜਾਂਦੇ ਹੋ?
ਉਹ ਨਹੀਂ ਨਾ।
ਹਾਂ।
ਜਿਵੇਂ ਉਹ ਸੁਕਾਉਂਦੇ ਨਹੀਂ ਹੁੰਦੇ ਚਾਂਦੀ ਪਸ਼ੂਆਂ ਉੱਪਰ, ਚਾਹ ਹੀ ਸੁੰਘਾਈ ਜਾਂਦਾ ਸੀ, ਚੱਲ ਇੰਨੇ
ਕੱਲ੍ਹ ਕਾਏ ਭਰਤੀਆਂ।
ਚਾਹ ਨਹੀਂ, ਕੌਫੀ ਸੁੰਘਾਉਣੇ ਆ ਯਾਰ, ਮਹਿੰਗੇ ਬੰਦੇ ਹੋ ਤੁਸੀਂ ਤੇ।
ਨਾ ਨਾ, ਬਸ ਚਾਹ, ਨਾ ਨਾ, ਚਾਹ ਤਾਂ ਨਹੀਂ ਪੀਂਦੇ।
ਤੂੜੀ ਵਾਲਾ ਭਾਈ, ਤੂੜੀ ਵਾਲਾ ਭਾਈ। ਹਾਂ, ਲਿਆ ਦਿਓ ਕੌਫੀ। ਆ ਗੁਰਤੇਜ ਪੀ ਲੂਗਾ, ਸੀਰ ਦਾ ਜਵਾਬ ਦੇਈ ਜਾਂਦਾ, ਇਹਨੂੰ ਪਿਆ ਮੈਂ ਘੁੱਟ।
ਹੈਂ?
ਯਾਰ ਟਰਾਲੀ ਭਾਲਦਾ ਫਿਰੇ।
ਕੌਣ?
ਕਣਕ ਵੱਢਣੀ ਹੈ ਬਾਦਲ।
ਬਸ ਭਾਈ ਗੱਲ ਕਰ ਲੈਣ ਦੇ, ਚੁੱਪ ਹੋ ਜੋ ਮਾੜਾ ਜਿਹਾ।
ਬਦਲ।
ਨਾ ਇਹ ਬੋਲ ਮਾਰੀ ਜਾਂਦੇ ਆ। ਹਾਂ ਬਾਦਲ।
ਇਹ ਲੇਟੀ ਨੂੰ ਭਾਲਦੇ ਆ।
ਚੰਦਾ ਉਹਦੇ ਨਾਲ ਓਏ, ਚੰਦਾ ਉਹਦੇ ਨਾਲ ਜਿਹੜਾ ਤੂੰ ਤੂੜੀ ਬਣਾਉਣ ਗਿਆ ਸੀ ਤੇਰੇ।
ਕਿਹਦੇ ਨਾਲ? ਨਾ ਯਾਰ ਬਾਹਰੋਂ ਆ ਬੰਦਾ ਉਹ।
ਟਰਾਲੀ ਤਾਂ ਮੇਰੀ ਘਰੀ ਹੈ।
ਲਓ ਬਾਈ ਓਏ,
ਤੜਕੇ ਉਹ ਕਰਾਂਗੇ ਆਪਾਂ ਟਰੈਕਟਰ ਟਰਾਲੀ ਤੜਕੇ।
ਹੈਂ?
ਉਹ ਚਾਹ ਨਹੀਂ ਕੌਫੀ ਆ, ਮਹਿੰਗੇ ਬੰਦੇ ਆਏ ਆ, ਮੈਂ ਕਿਹਾ ਕੌਫੀ ਪਿਆਵਾਂਗੇ ਯਾਰ।
ਕੱਲ ਨੂੰ
ਪਿਆਵੇਂਗਾ ਹਟਦਾ ਨਹੀਂ।
ਤੜਕੀ ਬਸ ਠੀਕ ਹੈ।
ਹੋਰ
ਤੇ
ਧੰਨਵਾਦ ਤੇਰਾ।
ਲੈ ਗੁਰਤੇਜ ਓਏ,
ਹੈਂ
ਮੈਂ ਤਾਂ ਦੋਨੇ ਹੀ ਪੀਉ।
ਉਹ ਤਾਂ ਨਹੀਂ ਵੜਦੇ,
ਹੈਂ ਦੋਨੇ ਪੀ ਲੈ, ਕੋਈ ਨਾ
ਕਿਵੇਂ?
ਉਹ ਤਾਂ ਨਹੀਂ ਵੜਦੇ ਕਹਿੰਦੇ
ਹੋਰ ਬਣਾ ਲੈਂਦੇ ਆ ਗਲਾਸ।
ਸੱਦੀ ਭਾਈ ਹੁਣ ਯਾਰ।
ਕੌਣ?
ਇਹਨਾਂ ਦੇ।
ਨਾ ਹੁਣ ਮੈਂ ਸੋਡੀ ਲਵਾ ਦੂੰ ਤੂੰ।
ਉਰੇ ਆ, ਆ ਇਧਰ,
ਇਹ ਤਾਂ ਕਰ
ਤੂੜੀ ਬਣਾਏਗਾ?
ਲੇਟੀ ਨਾ ਖਾ ਜੀ ਕਿਤੇ,
ਮੈਂ ਤਾਂ ਕਿੱਥੋਂ ਦੇਣ ਲੇਟੀ ਲਿਆ ਖਾ ਜਾਂਦੀ ਹੈ।
ਕੱਟ ਪਊ ਤੇਰੇ।
ਹੋਰ ਬਣਾਈ ਚੱਲੀਏ ਕਦੇ ਉਹ ਨੱਕੇ ਕਿਹੜਾ ਫਲਾਨਾ ਵੱਢੂ, ਊੜੇ ਵੱਢੂ, ਊੜਿਆ ਊੜਿਆ ਦਾ 5 ਕਿਲੋ ਨਹੀਂ ਲੈਂਦੀ। ਬਸ ਅਸੀਂ ਵੱਢਾਂਗੇ ਊੜੇ ਊੜੇ।
ਊੜੇ ਬਣਾਉਣ ਵਾਸਤੇ ਦੋ ਬੰਦੇ ਦੇ ਦੀ ਯਾਰ।
ਇੱਕ ਸੀਰ ਆ ਜੂਗਾ।
ਕਿ ਨਹੀਂ ਸੀਰ? ਕਹਿੰਦਾ ਉਹ ਕੁਛ ਨਹੀਂ ਰਹਿੰਦੀ, ਮੈਂ ਕਿਹਾ ਸਾਡੇ ਡਿੱਗੀ ਪਈ ਆ ਬੱਟ ਤੇ, ਗਵਾਂਢੀਆਂ ਤੇ ਟੱਪੀ ਪਈ ਹੈਗੀ,
ਨਾ ਨਾ, ਊੜੇ ਵੱਢਣ ਵਾਲਾ ਬੰਦਾ ਸਪੈਸ਼ਲ ਰੱਖਾਂਗੇ।
ਨਾ ਹੁਣ ਤਾਂ ਮਸ਼ੀਨ ਵਾਲੇ ਪਹਿਲੇ ਦੁਬਾਰੇ ਕਿਹੜਾ ਲਾ ਆਂਦੇ ਹੈਗੇ ਵਾਲੀਆਂ ਮਸ਼ੀਨਾਂ।
ਬੱਟ ਤੋਂ ਤਾਂ ਨਹੀਂ ਚੱਕਦੇ।
ਨਾ ਨਾ ਦੁਬਾਰੇ ਲਾ ਆਂਦਾ, ਪਹਿਲਾਂ ਥੱਲੋਂ ਲੈ ਜਾਂਦਾ ਫਿਰ ਤਾਂ ਤੋਂ।
ਨਹੀਂ, ਮੈਂ ਦੱਸਦਾ, ਮੇਰੀ ਗੱਲ ਸੁਣ। ਸਪੈਸ਼ਲੀ ਤੁਸੀਂ ਮੈਨੂੰ ਟਰੈਕਟਰਾਂ ਦੀ ਛੱਡ ਦਿਓ ਯਾਰ, ਮੈਂ ਟਰੈਕਟਰ ਆਪੇ ਲਾਉਂ ਜਿੰਨੇ ਟਰੈਕਟਰ ਹੋਏ। ਮੈਂ ਇੱਕ ਭਰ ਦਿਆ ਕਰ, ਮੈਂ ਛੱਡ ਦੂੰ।
ਟਰੈਕਟਰ ਤੂੰ ਗੇੜੇ ਲਾ ਦੀ, ਚੱਲ ਠੀਕ ਆ, ਮੈਂ
ਐਦੂ
ਅਸੀਂ ਤਾਂ ਉੱਤੇ
ਊੜੇ ਆਪੇ ਬਾਆਂ ਤੇ ਗੱਗੂ ਵੱਢੀ ਜਾਵਾਂਗੇ।
ਬਸ ਠੀਕ ਹੈ, ਤੁਸੀਂ ਟਰੈਕਟਰ ਤੇ ਲਾਇਓ ਵੀ ਲਾਇਓ।
ਉਹ ਔੜੇ ਵੱਡੇ ਡਿੱਗ ਵੀ ਗਏ ਕਣਕ
ਠੀਕ ਆ, ਡਿੱਗੀ ਹੋਈ ਆ ਯਾਰ ਕੁਛ।
ਤੇ ਪਹਿਲਾਂ ਲਾਉਣੇ ਪਹਿਲਾਂ ਹੀ ਕਰਦੇ ਸੀ ਤਾੜ ਕੇ ਮਾੜਾ ਜਿਹਾ।
ਪਹਿਲਾਂ ਤਾਂ ਹਰੀ ਤਾਂ ਨਹੀਂ ਵੱਢ ਕੇ ਸਿੱਟ ਗਏ ਹੁਣ।
ਮੈਂ ਪਹਿਲਾਂ ਹੀ ਹਰੀ ਯਾਰ ਲੋਕ ਪਹਿਲਾਂ ਹਰੀਆਂ ਹੀ ਵੱਢਦੇ ਹੁੰਦੇ ਸੀ ਬੁੜੇ।
ਅਰੇ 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 ਅਰੇ,
ਨਾ ਉਹਨੇ ਆਪਣਾ
ਚੰਗਾ ਟਾਈਮ ਨਾਲ ਲਾਈ ਟਰਾਲੀ। ਠੀਕ। ਤੇ ਨੌਜਵਾਨ ਭਾਈ ਫਿਰਦੇ ਆ ਗੇੜੇ ਮਾਰਦੇ, ਤੇ ਅੱਜ ਸੀਰ ਤੇ ਬਣਾਉਣੀ ਆ ਤੂੜੀ। ਤੇ ਗੁਰਤੇਜ ਕਿਵੇਂ ਆਇਆ ਸੀ ਓਏ? ਕਿ ਟਰਾਲੀ ਦਾ ਕਹਿਣੀ ਹੈ ਸੀ? ਠੀਕ ਹੈ,
ਉਹ ਵੀ ਆ ਗਏ।
ਲੋਟਾ ਤੇ ਪਾਉਣੇ ਆ ਡੀਜ਼ਲ ਪਾਣੀ ਤੇ ਅਗਲੀ ਕਹਾਣੀ ਸੁਣਾਉਣੇ ਆ। ਤੇ ਕੱਲ ਮਿਣਿਆ ਸੀ ਕਿੰਨਾ ਕੁ ਮੱਚਿਆ?
6.5 ਲੀਟਰ।
6.5 ਲੀਟਰ ਬਸ ਭਾਈ, ਉਹੀ ਹਿਸਾਬ ਜਿਹੜਾ ਕੱਲ ਆਪਾਂ ਤੁਰੇ ਫਿਰਦੇ ਨੂੰ ਲਾਇਆ ਸੀ ਕਿ ਅੱਜ ਅੱਧਾ ਕੁ ਲੀਟਰ ਵੱਧ ਮੱਚਿਆ ਟਰਾਲੀ ਦਾ ਕੱਲ। ਤੇ ਲੋਟ ਆ ਮਾਹੌਲ, ਦਿਖਾਉਣੇ ਅੱਜ ਦੇ ਦਿਨ ਦਾ ਮਾਹੌਲ ਚੱਲਦੇ। 10 ਅੱਜ ਖਾਸੇ ਲੇਟ ਉੱਠੇ ਆ ਤੇ ਰਾਤ ਨੀਂਦ ਚੰਗੀ ਖਾਸੀ ਆਈ ਰਹੀ, ਤੇ ਅੱਜ ਅਲਾਰਮ ਅਲੂਰਮ ਬੋਲ ਹਟੇ, ਤੇ ਮੈਂ ਕਿਹਾ ਕੋਈ ਨਾ ਚੱਲ ਅੱਜ ਦਿਨ ਚੜਾ ਕੇ ਉੱਠਾਂਗੇ। ਚੈੱਕ ਗਾਂ ਨੇ ਵੀ ਛੱਡਤਾ ਅਲਾਰਮ ਭਾਈ, ਲੇਟੀ ਦੀ ਜ਼ੋਰੋ ਜ਼ੋਰ ਮੰਗ ਕਰੀ ਜਾਂਦੀਆਂ ਇਹ। ਖੈਰ ਠੰਡਕ ਚ ਰਹੇ ਰਾਤ ਛੱਤ ਤੇ, ਤੇ ਟਾਈਮ ਨਾਲ ਹੀ ਲੈ ਲਿਆ ਸੀਗਾ ਆਪਦਾ ਕੰਬਲ ਉੱਤੇ। ਵਾਹਿਗੁਰੂ। ਕੁਦਰਤੀ ਹਵਾ 'ਚ ਨੀਂਦ ਬਹੁਤ ਸੋਹਣੀ ਆਈ ਰਾਤ ਮਾਤਾ ਸ਼੍ਰੀ।
ਵਾਹਿਗੁਰੂ। ਬਾਬਾ ਢਿੱਲੀ ਜੀ ਸੀ ਉਹ 'ਚ।
ਬਹੁਤ ਵਧੀਆ। ਥੋੜਾ ਜਿਹਾ ਮਿੰਟ ਫੇਰ ਕਰ ਲਾਂਗੇ।
ਤੇ ਆ ਭਾਈ ਮਗਰਲਾ ਐਂਡ ਜਿਹਾ ਰਲਾ ਜਿਹਾ ਹੋ ਰਿਹਾ ਸੀਗਾ, ਨੌਜਵਾਨ ਕਹਿੰਦਾ ਬਦਲ ਦਈਏ। ਬਸ ਸੈੱਟ ਆ। ਲੋਟਾ ਲੋਟਾ ਹੀ ਜਾਣ ਦਿਓ। ਬੱਲੇ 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 ਬੱਲੇ, ਰੌਣਕਾਂ ਹੀ ਲੱਗੀਆਂ ਪਈਆਂ ਚਾਰੇ ਪਾਸੇ। ਸਤਿ ਸ੍ਰੀ ਅਕਾਲ ਬਾਈ।
ਹੋਰ ਤਿਆਰ ਨਾ।
ਤਕੜੀ ਸਿਹਤ?
ਹੋਰ ਵਧੀਆ।
ਹਾਲ ਵਾਸ ਲੋਟਾ, ਚੜ੍ਹਦੀ ਕਲਾ ਚ।
ਹਾਂ, ਵੱਢ ਲਈ ਫਿਰ।
ਆਇਆ ਤੈਨੂੰ ਹਵਾ ਦਵਾ ਲਿਆ ਮੈਂ। ਹੈਂ, ਵੱਢ ਦਿਆਂਗੇ, ਤੁਸੀਂ ਵੱਢਦੇ ਹੀ ਨਹੀਂਗੇ।
ਵੱਢਤੀ। ਅਸੀਂ ਵੱਢਦੇ ਬਈ, ਆ ਨਵੀਂ ਸਾਈ ਮਰੀ ਵੇਖ ਲਓ, ਇਹਨਾਂ ਦਾ ਹਾਲ ਹੁੰਦਾ ਅੱਜ।
ਹੈਂ, ਆਈ ਉੱਤੋਂ ਵਢਾਵਾਂਗੇ। ਮੈਂ ਤੈਨੂੰ ਪੁੱਛਣਾ ਸੀ, ਕਣਕ ਵੱਢਦੇ ਕਦੋਂ?
ਵੱਢਦੇ ਆ, ਤਿਆਰ ਆ।
ਤੜਕੇ?
ਹੁਣ ਬੜਾ ਵੱਢਦੇ ਨੇ।
ਤੜਕੇ ਵੱਢਦੇ ਹੈਂ?
ਹੁਣ ਤਿਆਰ ਆ। ਅਸੀਂ ਤਾਂ ਤਿਆਰ ਆ, ਅਸੀਂ ਬਾਹਰ ਨਹੀਂ ਦਿੰਦੇ।
ਚੱਲ ਕੋਈ ਨਾ, ਤੈਨੂੰ ਦੱਸ ਦੂੰਗਾ। ਕਣਕਾਂ ਦਾਣੇ ਹਰੇ ਸੀ ਇਹ।
ਦਾਣੇ ਬਈ ਆਪੇ ਹਰੇ ਆਈ ਨਹੀਂ ਹੁੰਦੇ ਨੇ।
ਠੀਕ ਹੈ। ਜਿਹੜੇ ਪਾਸੇ ਜਾਂਦੇ ਆ ਤੇ ਗੁਰਤੇ ਜੀ ਟੱਕਰਦਾ ਅੱਗੇ, ਪਤਾ ਨਹੀਂ ਸਾਰੇ ਦਾ ਠੇਕਾ ਹੀ ਲੈ ਰੱਖਿਆ ਨੇ। ਆ ਉਹ ਲਾਡੀ ਦਾ ਟਰੈਕਟਰ, ਲਾਡੀ ਨਾਲ ਆਇਆ ਅੱਜ ਦਾ ਚੋਬਰ ਕਹਿੰਦੇ। ਹੋ ਕੀ ਓਏ, ਵੜਤੀ?
ਹਾਂ, ਕੀ ਕਰਕੇ ਤੁਸੀਂ
ਚੱਲ ਗਾਂਹ ਕਰ, ਲਾਡੀ ਆ ਗਿਆ,
ਚਲੋ।
ਇਹਦਾ ਫੇਰ ਹੀ ਚੱਲੂਗਾ।
ਚੱਲ ਠੀਕ ਆ, ਕੱਲ ਨੂੰ ਉੱਥੇ ਦਰਸ਼ਨ ਦੇਣੇ ਆਪਾਂ ਠੇਕੇ ਦੇ ਡੇਰੇ ਤੇ।
ਚੰਗਾ, ਠੀਕ ਹੈ, ਸਤਿ ਸ੍ਰੀ ਅਕਾਲ। ਇੱਥੇ ਜਾਣ ਦੇ, ਜਾਣ ਦੇ।
ਲਾਡੀ ਦੇ ਆਸ਼ੇ ਦੇ ਝੱਟ ਵੀ ਦੇਖ ਹੀ ਜਾਈਏ, ਦੇਖ ਕੇ ਜਾਊਂਗਾ। ਲਿਆ ਲਿਆ ਲਿਆ, ਬਹੁਤ ਥਾਂ ਪਿਆਗਾ। ਸਤਿ ਸ੍ਰੀ ਅਕਾਲ ਤਕੜਾ। ਠੀਕ ਹੈ, ਜਾਣ ਦੇ ਜਾਣ ਦੇ। ਚੈੱਕ ਤੇ ਗੂਟ ਪਾਇਆ ਨੌਜਵਾਨ ਕਹਿੰਦੇ। ਵਾਹ ਕਾਲਿਆ, ਕਿਵੇਂ ਆ?
ਵਧੀਆ।
ਬਦਲੀ ਕੀ ਕਰਦਾ ਕਿ ਚਲਾਉਣਾ
ਅਰੇ ਦਾਣੇ ਕੱਢ ਦੇ।
ਕਰਨਾ?
ਮੈਂ ਲਿਖ ਦਿੰਨੇ ਆ।
ਕੈਮੀ ਟਰਾਲੀ ਆ ਇਹ ਚੌਥੀ।
ਚੌਥੀ ਆ ਇਹ।
ਅੱਜ ਕਿੰਨੇ ਕੁ ਟਾਈਮ ਚ ਭਰਦੀ ਆ?
ਅੱਜ 35 ਮਿੰਟ ਐ ਭਰ ਜਾਂਦੀ ਹੈ।
35 ਮਿੰਟ।
ਉਹ ਤੇਜ਼ ਵਾਲਾ ਟਾਈਮ ਲੱਗਦਾ।
ਉਹਦਾ ਲਾਂਗਾ ਹੀ ਬਾਹਲਾ ਹਰਾ ਹੈਗਾ ਉਹਦਾ।
ਫੇਰ ਲਿਆਇਆ ਇਹ।
ਉਹ ਖਿੱਚਦੀ ਬੱਲੀ ਪਰੇ ਉਹਦਾ। ਸੁਣ ਲੈਨੇ ਆ ਕਦੇ ਕਦੇ ਕਾਲਿਆ। ਖਿੱਚਣਾ ਬਾਈ ਉਹ ਵੀ।
ਉੱਤੇ ਧਰਨੀ ਉੱਤੇ।
2:35 ਮਿੰਟਾਂ ਦਾ ਟਾਈਮ ਹੋ ਗਿਆ ਤੇ ਡਰਾਈਵਰੀ ਕਾਲੇ ਨੂੰ ਫੜਾ ਦੀ। ਪ੍ਰਸ਼ਾਦਾ ਪਾਣੀ ਛਕਦੇ ਆ ਤੇ ਅੱਜ ਬੂਟ ਪਾ ਕੇ ਆਏ ਸੀ, ਇਹਨਾਂ ਦਾ ਬੜਾ ਫਾਇਦਾ। ਖੱਬਾ ਪੈਰ ਤਾਂ ਜਮਾਂ ਐਂ ਲੱਗਦਾ ਹੁੰਦਾ ਅੱਗ 'ਚ ਹੀ ਰੱਖ ਰੱਖਿਆ ਜਿਵੇਂ। ਚੱਕ ਲਾ ਮਾੜਾ ਜਿਹਾ। ਜਦੋਂ ਧਰ ਦਿਆਂਗੇ ਕਲੱਚ ਤੇ ਆਉਣ ਦੇ। ਤੇ ਮਨਪ੍ਰੀਤ ਚੋਬਰ ਘਰੇ ਵਗ ਜਾਂਦਾ, ਦੁਪਹਿਰਾ ਦਮ ਲਿਆ ਉਹਨਾਂ ਦਾ 11 ਕੁ ਵਜੇ ਤੱਕ ਉਹ ਚਲਾਉਂਦਾ ਹੁੰਦਾ। ਚੱਲ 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 ਚੱਲ, ਮਾੜਾ ਇੱਧਰ ਨੂੰ ਹਲਕਾ ਜਿਹਾ। ਚੱਲ ਚੱਲ ਚੱਲ, ਆਉਣ ਦੇ ਆਉਣ ਦੇ, ਬੈਕ ਸਹੀ ਆ, ਆਉਣ ਦੇ ਆਉਣ ਦੇ, ਸਹੀ ਆ, ਰੱਖ ਲੋ। ਹਾਲੇ ਤੱਕੀ ਸੰਤਾਂ ਦੀ ਚੱਲ ਬਾਈ ਓਏ, ਲੈ ਰੱਬ ਦਾ ਨਾਂ। ਪਹਿਲੇ ਹੀ ਰੱਖੀ, ਜੇ ਕਿਤੇ ਐ ਲੱਗੇ ਵੀ ਲਾਂਗਾ ਨੀਵਾਂਗਾ।
ਇਹੀ ਲੈ ਖਾਣਾ ਤਾਂ ਆ ਤਾਂ ਨਹੀਂ ਛੇੜਿਆ।
ਇਹਦਾ ਬੀ ਹੈਗਾ, ਇਹ ਕਰ ਲਾ ਕੋਈ ਨਾ। ਨਾ ਬੀ ਇਹਦਾ ਟਰਾਲੀ ਟਰੂਲੀ ਪਾਉਣ ਵੇਲੇ ਕਰ ਲੈਣਾ ਉਹਨਾਂ ਦਾ। ਗਾਣੇ ਤਾਂ ਲਾ ਲਾ ਕੋਈ ਨਾ, ਆਵਾਜ਼ ਘੱਟ ਰੱਖੀ ਤੇ ਸੂਈ 'ਚ ਤੇ ਉਹਦੀ ਮਸ਼ੀਨ 'ਚ ਨਿਗਾਹ ਰੱਖੀ, ਮਾੜਾ ਜਿਹਾ ਝਾੜ ਦੇਣਾ।
ਕੋਈ ਨਾ, ਉਹ ਤਾਂ ਮੈਨੂੰ ਪਤਾ ਹੈਗਾ। ਉਹ ਬਲੂਟੁੱਥ ਚੱਲਦਾ। ਹਾਂ, ਬੰਦ ਨਹੀਂ ਕਰਿਆ।
ਬੰਦ ਕਰਿਆ ਹੋਇਆ, ਛੱਡ ਲਾ।
ਕਿੱਥੇ ਤੈਨੂੰ ਇਹ
ਆਓ ਅਸੀਂ ਪਰੇ ਸੋਚੇ ਇੱਧਰ। ਤੇ ਗਾਣੇ ਵਜਾਣੇ ਨਾਲ ਬਈ ਇੰਨੇ ਨਾਲ ਜੀ ਲੱਗਿਆ ਰਹਿੰਦਾ ਬੰਦੇ ਦਾ, ਮੱਠੇ ਮੱਠੇ ਜੇ ਗਾਣੇ ਸੁਣੀ ਜਾਵੇ, ਨਿਮਰਤਾ ਜੀ ਨਾਲ ਚੱਲੀ ਜਾਂਦਾ ਰਹਿੰਦਾ। ਵਿੱਚੋਂ ਵੀ ਝਾੜਦੀ ਆ ਮਾੜਾ ਜਿਹਾ, ਕਾਲੇ ਖੜ ਜਾ।
ਕੀ ਨਾ ਇਹਦਾ ਉਹ
ਇੱਕ ਮਿੰਟ
Ready to pair.
ਆ ਲਿਖਤੀ ਹੁਣ।
ਦੇਖੀ ਆਹ ਨਾ ਲਿਖੀ ਆ, ਟਾਈਮ ਵੀ ਲਿਖਣਾ ਨਾਲ।
ਚੱਲ ਲੈ ਰੱਬ ਦਾ ਨਾਂ, ਕੋਈ ਨਾ। ਕਾਲੇ ਦਾ ਕੰਮ ਭਾਈ ਖੈਰ ਭੈੜਾ ਹੈਗਾ। 7 ਟਰਾਲੀਆਂ ਭਰ ਗਈਆਂ ਕਹਿੰਦਾ, 2:38 ਮਿੰਟਾਂ ਤੇ ਸੱਤਵੀਂ ਭਰੀ ਹੈਗੀ। ਟਾਈਮ ਵਾਲਾ ਕੰਮ ਵੀ ਖੈਰ ਠੀਕ ਆ, ਭੁਲੇਖਾ ਨਹੀਂ ਲੱਗਦਾ। ਉਹ ਤੇ ਉੱਥੇ ਲਾ ਲਈ। ਤੇਰੇ ਪਿੱਛੇ ਮੈਂ ਵੀ ਸੁਣੂ ਪ੍ਰੋਫੈਸੀ ਚੰਨੋ ਗੀਤ ਕੋਈ ਦੇਵੀ ਦਾ, ਤੂੰ ਵੀ ਲਾਵੇਂਗੀ।
ਆਹ ਦੇਖ ਲੈ, ਇੱਕ ਪਹੁੰਚਾ ਚੱਕਿਆ, ਇੱਕ ਐਂ
ਪੰਜਾਬ ਇੱਕ ਥੱਲੇ ਤੇ ਨੌਜਵਾਨ ਮੂੰਗੀ ਦੀ ਰੌਣੀ ਕਰੀ ਜਾਂਦਾ, ਕੋਲੇ ਪਿਆ ਕਹਾ ਇਸ ਗੱਲ ਦਾ ਹੁੰਗਾਰਾ ਭਰੀ ਜਾਂਦਾ।
ਉਹ ਫਿਰਦਾ ਹੱਥ ਆ ਕੋਲੇ ਦਾ ਪਿੜ ਲੱਗਦਾ
ਤੇ ਉਹ ਖੜਾ ਪਾਣੀ ਉੱਥੇ ਹੱਥ ਮੂੰਹ ਧੋ ਕੇ ਆਇਆ ਨੌਜਵਾਨ। ਤੇ ਇੱਕ ਸੋਲਰ ਚਲਾ ਰੱਖੀ ਆ, ਦੂਜਾ ਬੋਰ ਤੇ ਕ੍ਰਾਸ ਪਾ ਰੱਖਿਆ।
ਆ ਪਿੜ। ਉਹ ਸੰਦ ਪਈ ਸਿੱਕੇ ਦਾ।
ਤੇ ਸੰਦ ਸੰਦੇੜੇ ਚਾਬੀਆਂ ਕਰ ਰੱਖਿਆ ਨੇੜੇ। ਤੇ ਇੱਧਰ ਇੱਕ ਹੋਰ ਨੌਜਵਾਨ, ਇਹ ਵੀ ਇਸੇ ਨਹੀਂ ਸਾਹਮਣੇ ਹੋਇਆ ਸੀਰ ਨੇ। ਹੋਰ ਮਿੱਤਰਾ ਤਕੜਾ।
ਅੱਜ ਬਹੁਤ ਸਾਂਭ ਛੱਡਿਆ ਮੈਂ, ਇੱਕ ਮਸ਼ੀਨ ਦੇ ਖਲਿਆਰ ਪੈ ਗਈ, ਅੱਜ ਬੜਾ ਸਰੀਰ ਗਰਮ ਕਰਕੇ ਆਏ।
ਤੇ ਮਸ਼ੀਨਾਂ ਨੌਜਵਾਨ ਨੇ ਅੱਜ ਦੋ ਲਾ ਰੱਖੀਆਂ ਸੀਗੀਆਂ ਤੇ ਕਹਿ ਕਹਾ ਕੇ ਸਾਨੂੰ ਲਿਆ ਆਇਆ ਸੀਗਾ, ਕਹਿੰਦਾ ਇੱਕ ਦਿਨ ਚੱਲ, ਮੈਂ ਇੱਕ ਦਿਨ ਤਾਂ ਔਖੇ ਸੌਖੇ ਲਾਵਾਂਗੇ, ਪੁਰਾਣੀ ਆੜੀ ਆ ਫਿਰ ਵੀ। ਤੇ ਮੌਸਮ ਵੀ ਬੇਬੱਤਾ ਜਿਹਾ ਹੋਈ ਜਾਂਦਾ ਸੀ।
ਟਰਾਲੀਆਂ ਚਾਰ ਕਢਾ ਛੱਡੀਆਂ। ਮੌਸਮ ਤੇ ਡਰਦੀ ਖੜੇ ਆ।
ਐਂ ਜੇ ਨਾ ਕਰ, ਅਸੀਂ ਤੜਕੇ ਕਣਕ ਵੱਢਣੀ ਆ।
ਨਹੀਂ ਨਹੀਂ, ਐ ਨਹੀਂ ਮੀਂਹ ਪੈਣ ਦਿੰਦੇ 19 ਤਰੀਕ ਨੂੰ
ਲੈ ਚੁੱਪ ਆ, ਫੜਾਈ ਯਾਰ ਟਿਫਨ ਮੇਰੇ। ਖਾ ਲਿਆ ਤੁਸੀਂ?
ਉਸ ਤਾਂ ਖਾ ਲਈਆਂ।
ਆ ਮੈਂ ਬਾਚ ਹੀ ਰਿਹਾ, ਅੱਜ ਬੂਟ ਪਾ ਲਿਆ ਨਾ ਜਮਾ।
ਇਹਦੇ ਤੂੰ ਪਾ ਕੇ ਲਿਆ, ਕਰਚੇ ਨਹੀਂ ਵੱਜਦੇ ਸਿੱਧਾ।
ਕਰਚੇ ਦਾ ਕਰਚੇ, ਜਿਹੜਾ ਕਲੱਚ ਵਾਲਾ ਪੈਰ ਹੁੰਦਾ ਉਹ ਐਂ ਹੀ ਰੱਖਦਾ ਕਦੇ ਮੈਂ ਤੱਤੀ ਤਵੀ ਤੇ ਰੱਖ ਰੱਖਿਆ ਹੁੰਦਾ ਐਵੇਂ।
ਹਾਂ, ਆਹ ਬੜਾ ਵਧੀਆ ਆ, ਸਹੀ ਆ ਬਾਈ, ਐਂ ਕਰਿਆ ਕਰੋ।
ਹਾਂ, ਨਾ ਨਾ ਲੋਟ ਆ ਬਾਈ, ਇਹਦਾ ਕੋਈ ਤਾਨਾ ਮਿਹਣਾ ਨਹੀਂ ਆ, ਕੋਈ ਸੰਗ ਨਹੀਂ, ਕੋਈ ਸ਼ਰਮ ਨਹੀਂ। ਤੇ ਅਸਲੀ ਆਹ ਵਰਦੀ ਜਮਾ ਸਹੀ ਆ।
ਬਿਲਕੁਲ ਓਕੇ। ਤੇ ਜੇ ਕਿਸੇ ਨੇ ਪਾਣੀ ਲਾਉਣਾ ਤਾਂ ਐਂ ਰੱਖਿਆ ਕਰੋ, ਇੱਕ ਪਹੁੰਚਾ ਤਾਂ ਹਾਂ, ਤੇ ਕਰਚੇ ਨਹੀਂ ਵੱਜਦੇ ਇਹਦੇ ਲੋਟ।
ਹਾਂ, ਨਿੱਕਰ ਵਾਲੀ। ਕਰਚੇ ਨਹੀਂ ਵੱਜਦੇ। ਤੇ ਖੈਰ 3 ਕੁ ਵਜੇ ਤੇ ਲਵੇ ਸਮਾਂ ਹੋ ਗਿਆ, ਪ੍ਰਸ਼ਾਦਾ ਪਾਣੀ ਛਕਦੇ ਆ।
ਗੰਡਾ ਖਾ ਲਾ ਜੇ ਗੰਡਾ ਖਾਣਾ, ਪੱਟ ਲਿਆ ਪੱਟ ਲਿਆ।
ਗੰਢੇ ਨਹੀਂ ਖਾਂਦੇ ਯਾਰ, ਗੰਢੇ ਨਹੀਂ ਖਾਂਦੇ ਮਿੱਤਰਾ।
ਕੁਛ ਨਹੀਂ ਹੁੰਦਾ, ਚੰਗੇ ਰਹਿੰਦੇ ਆ, ਸਹੀ ਆ।
ਜਾਓ ਬਾਈ ਓਏ।
ਓ।
ਵਾਹਿਗੁਰੂ ਜੀ, ਪਾਨਾ ਤੇਰੇ ਚ ਲੈ ਜਾ ਬਾਈ ਓਏ।
ਉਹ ਸਾਹਮਣੇ ਜੁਗਾੜ ਜਾ ਕਰਕੇ ਭਰੀ ਜਾਂਦੇ ਨੌਜਵਾਨ ਕੈਂਪਰ ਤੇ ਸਕੂਲ ਵਾਲੀ ਟੂਟੀ ਤੋਂ। ਤੇ ਨੇੜੇ ਸਕੂਲ ਹੋਣ ਦਾ ਇਹ ਵੀ ਫਾਇਦਾ ਸੀ ਰਹਿਣਾ। ਗੱਲ ਲਾਈਟ ਨਹੀਂ ਹੁੰਦੀ, ਪਾਣੀ ਤਾਂ ਠੰਡਾ ਨਹੀਂ ਮਿਲਿਆ, ਚੱਲ ਆਇਆ ਵੀ ਨਹਿਰੀ ਪਾਣੀ ਮਿਲ ਗਿਆ।
ਨਹਿਰ ਤਾਂ ਪਾਣੀ ਤਾਂ ਹੈ, ਅੰਗੂਰ ਵੀ ਹੈਗੇ ਆ।
ਹਾਂ, ਤੇ ਨੌਜਵਾਨ ਨੂੰ ਝੋਰਾ ਲੱਗ ਰਿਹਾ, ਛੇਤੀ ਮੂੰਗੀ ਦੀ ਰੌਣੀ ਕਰਨੀ ਆ। ਹੋ ਜੂ ਮਿੱਤਰਾ, ਤੇ ਮੌਸਮ ਬਹੁਤ ਖਰਾਬ ਹੋ ਗਿਆ।
ਝੋਰਾ ਤਾਂ ਲੱਗ ਰਿਹਾ ਮਸ਼ੀਨ ਨਹੀਂ ਨਾ
ਆ ਜਾ, ਭਰ ਗਿਆ।
ਤੂੰ ਤਾਂ ਬਾਜ਼ਾਰੋਂ ਛੱਡ ਕੇ ਸਾਥ ਛੱਡ ਕੇ ਤੇਰੇ ਪਿਆ ਨਹੀਂ ਸੀ।
ਉਹ ਮਿੱਤਰਾ ਤੇਰੇ ਦੇਖਾ ਅੱਜ ਗੁਰਤੇਜ ਦੀ ਤੂੜੀ ਛੱਡ ਕੇ ਅੱਜ ਆਏ ਆਂ, ਲੈ ਪੈਰ ਠੰਡਾ ਕਰ ਲਾ।
ਪੈਰ ਨਾ ਠੰਡਾ ਕਰੀ ਪਹੁੰਚਾ ਮਸਾਂ।
ਵਾਹਿਗੁਰੂ।
ਸਾਥ ਛੱਡ ਕੇ ਜੁੜੀ ਦੇ ਯਾਰ ਤੇਰੇ ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਆ ਜਾ ਚੱਲ ਗਏ।
ਤੇਰੇ ਚੱਲ ਬਾਬਾ। ਕਿੰਨਾ ਗਾ ਹੈ? 13। ਠੀਕ ਹੈ ਜੀ। ਤੇ 11ਵੀਂ ਟਰਾਲੀ ਬਸ ਭਰਿਆ ਵਰਗੀ ਆ। ਤੇ ਟੈਂਕੀ ਵੀ ਇਧਰੋਂ ਭਰ ਕੇ ਲਿਆਏ ਸੀ ਨੌਜਵਾਨ, ਫਿਰ ਤੇਲ ਲੈ ਆਇਆ, ਡੀਜ਼ਲ। 53 54 ਲੀਟਰ ਪਹਿਲਾਂ ਖਾ ਗਿਆ ਤੇ 11ਵੀਂ ਟਰਾਲੀ ਵਾਲੇ ਭਰੀ ਨਹੀਂ, 2-3 ਲੀਟਰਾਂ, 2 ਲੀਟਰਾਂ ਦਾ, 1.5 ਲੀਟਰ ਦਾ ਇਹ ਕੰਮ ਰਹਿੰਦਾ ਉਹ ਇਹਦਾ। ਤੇ 5 ਲੀਟਰ ਦੇ ਹਿਸਾਬ ਨਾਲ ਅੱਜ ਲੱਗਦਾ ਹਿਸਾਬ ਕਿਤਾਬ ਬੈਠੂਗਾ। ਬਾਕੀ ਹੱਥ ਨੇ ਦੁਬਾਰੇ ਮਾਰ ਲਾਂਗੇ ਸਲਾਈ। ਤੇ ਅੱਜ ਲਾਂਘਾ ਥੋੜਾ ਜਿਹਾ ਇਹਦਾ ਠੀਕ ਸੀਗਾ, ਹਲਕਾ ਜਿਹਾ। ਤੇ ਆਹ ਪਟੇ ਵਾਲਾ ਥੋੜਾ ਜਿਹਾ ਗਿੱਲਾ, ਪਹਿਲਾਂ ਵਾਲਾ ਵਧੀਆ ਚੱਲੀ ਜਾਂਦੀ ਸੀ ਇੱਥੇ। ਹੁਣ ਫਿਰ ਪਹਿਲੇ ਲੋਹ ਤੇ ਆ ਗਿਆ ਕੰਮ, ਇਹਦੇ ਚ ਦੂਜਾ ਵੀ ਲੱਗ ਜਾਂਦਾ ਸੀ ਕਿਤੇ ਕਿਤੇ। ਤੇ ਆਰਾਮ ਗਊਆਂ ਤੜਕੇ ਦੀਆਂ ਇੱਥੇ ਵਿਚਾਰੀਆਂ ਗੇੜੇ ਦਿੰਦੀਆਂ ਫਿਰਦੀਆਂ ਨੇ। ਤੇ ਆ ਇੱਧਰ ਮਗਰੀ ਭਾਈ ਰੌਣੀ ਕਰੀ ਜਾਂਦਾ ਨੌਜਵਾਨ ਨੇ, ਛੱਡ ਰੱਖਿਆ ਪਾਣੀ। ਇੱਕ ਬੋਰ ਇੱਕ ਸੋਲਰ, ਉਹ 2-3 ਦਿਨ ਹੁਣ ਲਗਾਤਾਰ ਚਲਾਈ ਰੱਖੂਗਾ। ਇੱਥੇ ਮੂੰਗੀ ਬੀਜੂਗਾ, ਇੱਧਰ ਵੀ ਮੂੰਗੀ ਬੀਜੂਗਾ। ਉਹ ਪਰੇ ਸੜਕ ਨਾਲ ਜਿੱਧਰ ਟਰਾਲੀ ਖੜੀ ਆ ਉਧਰ ਲਾਂਗਾ ਥੋੜਾ ਜਿਹਾ ਬੱਤਰ ਆ, ਇਹਨੂੰ ਕਿਹਾ ਸੀਗਾ ਉੱਥੇ ਲਾ ਦਿਓ, ਉਹ ਕਹਿੰਦਾ ਆਥਣੇ ਜੇ ਲਾ ਦਿਓ ਉੱਥੇ। ਤੇ ਆਥਣੇ ਵਾਂਗਾ 7:30 ਵੱਧ ਤੋਂ ਵੱਧ 8 ਵੱਜ ਜਾਣਗੇ ਅੱਜ, ਦੋ ਲੇਟ ਚੱਲਦੀ ਨਹੀਂ, ਸਲਾਬਾ ਹੋ ਜਾਂਦਾ ਲਾਂਗਾ ਟਾਈਮ ਸਿਰ ਹੀ। 2 ਦਿਨ ਹੋ ਗਏ ਬਸ 7 ਕੁ ਵਜੇ ਨੂੰ, 7:15 ਵਜੇ ਨੂੰ ਖੜ ਜਾਂਦੀਆਂ ਸਾਰੀਆਂ ਮਸ਼ੀਨਾਂ ਤੂੜੀ ਵਾਲੀਆਂ। ਤੇ ਆ ਭਾਈ ਸੀਰ ਨੇ ਆਪਦੀ ਫੋਟੋ ਲਾਈ ਹੋਈ ਹੈ ਇੱਥੇ।
ਕੋਲੇ ਬਹਿ ਕੇ ਦੇਖਾਂ ਕਿੰਨਾ ਕੁ ਫਰਕ ਲੱਗਦਾ, ਦੱਸਿਓ ਕਮੈਂਟ ਕਰਕੇ। ਇੱਧਰ ਕਰ ਮੂੰਹ ਓਏ ਸੀਰ, ਕੋਈ ਬਾਹਲਾ ਫਰਕ ਨਹੀਂ ਹੋਣਾ ਹੁਣ ਤਾਂ। ਸੀਰ ਨੂੰ ਕਿੱਧਰ ਛੱਡਿਆ ਓਏ?
ਹੈ ਉਹ ਤੁਹਾਡੇ ਜਾਬੋ ਜੀ ਮੈਂ ਕੰਨ ਖਾਈ ਜਾਂਦਾ ਸੀ ਇੱਥੇ।
ਸੀਰ ਗੱਪ ਸੁਣਾਈ ਜਾਂਦਾ ਸੀ।
ਉਹ ਇੱਕ ਮੈਂ ਗੱਪ ਦਾ ਕਹਿਣਾ, ਇੱਕੋ ਗੱਲ ਲਗਾ ਬਾਈ ਆਦਾ ਹੀ ਕਰਨਾ ਹੀ ਕਰਨਾ ਹੀ ਕਰਨਾ। ਤੂੜੀ ਬਣਾਉਣੀ, ਤੂੜੀ ਬਣਾਉਣੀ।
ਆਹ ਆ ਭਾਈ, 3-4 ਦਿਨ ਹੋ ਗਏ ਲਗਾਤਾਰ ਠੰਡਿਆਂ ਦੇ ਕੰਮ ਚੱਲੀ ਜਾਂਦਾ, ਜਿੱਥੇ ਜਾਂਦੇ ਆ ਉੱਥੇ ਹੀ ਠੰਡਾ ਲੈ ਆਉਂਦੇ ਆ। ਪਹਿਲਾਂ 2 ਦਿਨ ਗੁਰਤੇ ਹੀ ਲਿਆਈ ਆ ਭਾਈ,
ਠੀਕ ਆ, ਮਤਲਬ ਪਾਣੀ ਨਾਲ ਡੱਕ ਗਿਆ।
ਇਹਦੇ ਨਾਲ ਡੱਕ ਲਾਓ ਹੁਣ ਟਰੈਕਟਰ ਲਈ।
ਤੂੰ ਯਕੀਨ ਕਰ ਲਿਆ ਸੀ
ਕਰਤਾ ਬੋਰ ਬੰਦ।
ਤੁਹਾਨੂੰ ਦੱਸਿਆ ਨਹੀਂ ਟਰੈਕਟਰ ਨੇ।
ਐਂ ਤਾਂ ਮੈਂ ਦੇਖ ਲਿਆ ਸੀਗਾ, ਦੂਜਾ ਟਰੈਕਟਰ ਹੈ ਨਹੀਂ ਉਰੇ, ਟਰਾਲੀ ਭਰਨ ਵਾਲੀ ਆਉਣਾ। ਓਏ
ਆ ਪਈ ਪਈ ਲਿਆ ਕੇ ਲੈ ਜਾ ਰੈਂਟ ਪਾ ਦੇ।
ਟਰੈਕਟਰ ਕੋਲੇ ਨਹੀਂ ਲਿਆਇਆ, ਟਰੈਕਟਰ ਨਹੀਂ ਲਿਆਇਆ ਕੋਲੇ।
ਉਹ ਉੱਥੇ ਮਸ਼ੀਨ ਚਲਵਾਇਆ, ਸੋਲਰ ਚਲਾ ਕੇ ਨਾ ਪਾਣੀ ਪਿਉਣਾ ਯਾਰ ਮੈਂ
ਸੋਲਰ ਦਾ ਪਿਆ, ਇਹਨੂੰ ਪੁੰਨ ਲੱਗੂ ਇਹਨਾਂ ਉੱਪਰ ਕਿਤੇ ਖਾਲ ਖੂਲ ਭਰ ਦੇ।
ਆਏ ਹੋ ਉੱਥੇ ਸੋਲਰ ਚਲਾ ਕੇ ਆਉਣੇ ਆਪਾਂ।
ਮੈਂ ਟਰਾਲੀ ਭਰ ਗਈ ਓਏ, ਪੁੰਨ ਲੱਗੂ।
ਟਰੈਕਟਰ ਤਾਂ ਹੈਗਾ ਹੀ ਫਿਰ ਆਪਣੇ ਕੋਲ।
ਮੈਂ ਹੁਣੀ ਕਾਲੇ ਨੂੰ ਕਹਿ ਕੇ ਤੜਕੇ ਦੇ ਦਬੱਲੀ ਫਿਰਦੇ ਆ।
ਤੇ ਟਰੈਕਟਰ ਇੱਥੇ ਪਾਉਣੀ ਪਊ ਉਹਨੂੰ, ਉੱਥੇ ਕੱਢ ਦੇ ਉਹਨੂੰ ਕਿਤੇ।
ਉਹ ਟਰਾਲੀ।
ਉਹ ਟਰੈਕਟਰ ਤਾਂ ਕੋਲੇ ਲਿਆ ਆਉਂਦਾ, ਮੈਂ ਤੈਨੂੰ ਐਂ ਕਹਿੰਦਾ ਸੀ ਉੱਥੇ ਛੱਡਿਆ ਆ
ਉਹ ਤਾਂ ਮੈਂ ਛੱਡਿਆ ਉੱਥੇ, ਟਰਾਲੀ ਉੱਥੇ ਖੜੀ, ਉਹੀ ਪਾਵਾਂਗੇ। ਉਹ ਤਾਂ ਟਰਾਲੀ ਪਾ ਲੈਂਦੇ ਆ।
ਉਹ। ਯਾਰ ਆਹੀ ਪਾ ਲਾਂਗੇ, ਉਦੋਂ ਨੇੜੇ ਤਾਂ ਆਹੀ ਖੜੀ ਹੈਗੀ।
ਆ ਜਾ ਕਲਾ ਬਹੁਤ ਧੁੱਪ ਥੋੜੀ ਰਹੀ, ਚਲਾ ਯਾਰ।
ਚਲਵਾ ਯਾਰ ਕਾਲਿਆ। ਵੇਲਾ ਇਸ ਵਕਤ 5:50 ਦਾ ਹੋਇਆ ਤੇ ਉਹ ਤੜਕੇ ਸੀਰ ਨੇ ਜਿਹੜੀ ਮਸ਼ੀਨ ਲਿਆਂਦੀ ਸੀ ਉਹਦੇ 'ਚ ਕੋਈ ਨੁਕਸ ਪੈ ਗਿਆ ਸੀਗਾ, ਤੇ ਪਰ ਨਾਲ ਹੀ ਟਰੈਕਟਰ 'ਚ ਵੀ ਨੁਕਸ ਪੈ ਗਿਆ ਸੀ। ਜਿਹੜਾ ਉਹ ਟਰੈਕਟਰ ਸੀਗਾ ਉਹ ਕਿਰਾਏ ਤੇ ਲਿਆਂਦਾ ਸੀਗਾ 30,000 ਰੁਪਈਏ ਦਾ ਮਹੀਨੇ ਵਾਸਤੇ, ਤੇ ਉਹਦੀ ਕਲੱਚ ਪਲੇਟ ਦੇ ਇੰਜਣ ਉਂਜਣ ਵੀ ਡਾਊਨ ਸੀਗਾ। ਉਹ ਮਸ਼ੀਨ ਤਾਂ ਚੱਲ ਮਿਸਤਰੀ ਨੇ ਸਹੀ ਕਰਤੀ ਤੇ ਸੀਰ ਨੇ ਆਪਦੇ ਵਾਲੇ ਟਰੈਕਟਰ ਮਗਰ ਜੋੜੀ ਆ ਹੁਣ ਉਹ ਮਸ਼ੀਨ। ਹੁਣ ਸਾਰਿਆਂ ਨੂੰ ਖਿੱਚ ਹੋ ਰਹੀ ਆ ਕਿ ਛੇਤੀ ਛੇਤੀ ਭਾਈ ਤੂੜੀ ਬਣੇ, ਰੌਣੀਆਂ ਕਰੀਏ ਤੇ ਮੂੰਗੀਆਂ ਬੀਜੀਏ। ਤੇ ਇਹ ਕਹਿੰਦਾ ਭਾਈ ਮੈਂ ਆਪ ਬਣਾ ਲੈਣਾਗਾ, ਤੇ ਉਹ ਮਨਪ੍ਰੀਤ ਨੂੰ ਬਿਠਾਇਆ ਹੁਣ ਦੂਜੇ ਟਰੈਕਟਰ ਤੇ, ਆਪਦੇ ਵਾਲੇ ਟਰੈਕਟਰ ਮਗਰ ਪਾਇਆ ਉਹਨੇ। ਚੱਲ ਜਾਂਦਾ, ਜਿਹੜੀਆਂ 2-4 ਟਰਾਲੀਆਂ ਬਣਨਗੀਆਂ ਉਹ ਹੀ ਸਹੀ ਆ। ਇੱਕ ਹੋਰ ਲੈ ਲਾ। ਹੋਰ ਕਿਤੇ ਜਾ ਚੜਿਆ। ਉਧਰੋਂ ਸੀਰ ਵਾਲੀ ਟਰਾਲੀ ਵੀ ਲਵੇ ਲੱਗ ਗਈ ਤੇ ਆਪਣੀ ਟਰਾਲੀ ਵੀ ਭਰਨ ਵਾਲੀ ਹੈਗੀ। ਤੇ ਆਹ ਸਾਂਝਾ ਬਿੱਲਾ ਕਨਫਿਊਜ਼ ਹੋ ਰਿਹਾ ਵੀ ਟਰਾਲੀ ਕਿਹੜੇ ਪਾਸੇ ਕੱਢਾਂ ਮੈਂ, ਕਿਹੜਾ ਟਰਾਲੀ ਪਹਿਲਾਂ ਭਰੂਗਾ। ਹੁਣ ਇਹ ਦੋਨੇ ਪਾਸੇ ਦੇਖੀ ਜਾਂਦਾ ਹੈਗਾ।
ਭਰਤੀ ਨਾ ਪਹਿਲਾਂ ਬਰਾਬਰ ਲੱਗੇ ਸੀ, ਬਰਾਬਰ ਲੈ ਸੀ। ਔਖਾ ਸੌਖਾ ਤੇਰਾ ਲੋਟ ਆਈ ਗਿਆ। ਮਸ਼ੀਨ ਕਹਿੰਦਾ ਭਾਈ, ਮੈਂ ਕਿਹਾ ਉਹ ਹਾਰ ਕੇ ਵਿਚਾਰਾ ਕਹਿੰਦਾ ਮੈਨੂੰ ਮਸ਼ੀਨ ਹੀ ਦੇ ਦਿਓ ਟਰੈਕਟਰ ਵਾਲਿਆਂ ਨੂੰ।
ਹੋਰ ਫੇਰ ਕੀ ਕਰੇ, ਮੈਂ ਤਾਂ ਬੋਰ ਤੋਂ ਪੱਟ ਲਿਆ ਨਵਾਂ ਜਾਂ ਚਲਾ ਕੇ ਤਾਂ ਦੇਖ ਲਈਏ, ਹੋਰ ਕੀ ਕਰੀਏ।
ਚੱਲ ਕੋਈ ਨਾ, ਦੋ ਚਾਰ ਵਗ ਜਾਂਦੇ ਕੋਈ ਨਾ।
ਕੀ ਨਹੀਂ ਵਿਚਾਰੀ ਲੈ ਜਾ ਉਹਨੂੰ।
ਹਾਂ ਬੰਦ ਕਰਤਾ, ਉਹ ਬੰਦ ਕਰਕੇ ਚਲਾ ਲਈ। ਤੇ ਆਪਾਂ ਨੂੰ ਭਾਈ ਛੁੱਟੀ ਮਿਲ ਗਈ ਤੇ 13ਵੀਂ ਟਰਾਲੀ ਲਾਈ ਆ ਉਹ, ਤੇ ਸੁੱਖ ਨਾਲ ਸੋਹਣਾ ਕੰਮ ਚੱਲੀ ਜਾਂਦਾ ਅੱਜ। ਪੰਜ ਵੱਧ ਤੋਂ ਵੱਧ 5.25 ਲੀਟਰ ਅੱਜ ਖਾਊਗਾ। ਤੇ ਫਿਲਹਾਲ ਘਰਾਂ ਨੂੰ ਚੱਲਦੇ ਆ। ਲੋਟ ਆ। ਆਹ ਲੈ ਚੱਕ, ਮੈਂ ਆ ਗਿਆ। ਵਾਹਿਗੁਰੂ ਜੀ।